ਕਹਿੰਦਾ ਮੇਰੇ ਹਿੱਸੇ ਦੀ ਵੱਢਣਾ, ਕਹਿੰਦਾ ਨਾ ਮੈਨੂੰ ਰੋਟੀ ਦੇਨੋ ਨਾ ਕੁਝ ਦੇਨੋ, ਕਹਿੰਦਾ ਮੈਂ ਨਹੀਂ ਵੱਢਣ ਦਿੰਦਾ ਕਹਿੰਦਾ।
ਅੱਛਾ, ਐਂ ਕਹਿੰਦਾ ਤੀ?
ਹਾਂ, ਕਪੈਣ ਮੂਹਰੇ ਲਿਟ ਗਿਆ।
ਅੱਛਾ।
ਮੈਂ ਇਹਦੇ ਉੱਤੋਂ ਦੀ ਚੜ੍ਹਦੇ ਪਰ
ਉਹ ਤਾਂ ਮੈਂ ਮੱਖਣ ਨੂੰ ਫੋਨ ਮਾਰ ਕੇ ਕੱਟ ਲਾ ਕੇ ਉਹਦੀ ਪੱਲੀ ਤੇ ਜੀਰੀ ਪਾ ਕੇ ਆਇਆ, ਫੇਰ ਮਸ਼ੀਨ ਲਗਾ ਜੇ ਪਹੀ ਤਾਂ ਚੜ੍ਹਨੇ ਨਹੀਂ ਦਿੱਤੀ ਉਹਨੇ। ਹੁਣ ਉਹ ਤੁਸੀਂ ਦੇਖੀ ਤੁਹਾਡਾ ਨਾਲੇ ਕਲੇਸ਼ ਪਊਗਾ, ਹੁਣ ਆਜੂ ਕਿਸੇ ਰੇੜੇ ਤੇ ਚੜ੍ਹ ਕੇ ਉਹ।
ਉਹ ਆਉਂਦਾ ਕੋਠੇ ਲਵਾਉਂਦੇ ਕਿ ਕਿਵੇਂ ਆਉਂਦਾ ਉਹ?
ਉਹ ਦੇਖ ਲਓ, ਉਹ ਆ ਰਿਹਾ।
ਲਿਟ ਗਿਆ, ਕਹਿੰਦਾ ਮੇਰੇ ਉੱਤੇ ਚਾੜ੍ਹ ਦੋ, ਕਹਿੰਦਾ ਮਸ਼ੀਨ। ਜੱਸੀ ਨੂੰ ਕਿਹਾ ਸੀ ਮੈਂ ਚਾੜ੍ਹ ਦੇ।
ਕੀ ਮੈਂ
ਚਾੜ੍ਹ ਦੇ ਪਰਾਂ ਜੂੜ ਵੱਢਿਆ ਜਾਊਗਾ।
ਮੈਂ ਵੀ ਰੌਲੇ 'ਚ ਫਸ ਗਿਆ ਯਾਰ।
ਕੋਈ ਨਾ, ਇਹਨੂੰ ਆ ਜਾਣ ਦੇ, ਆ ਜਾਣ ਦੇ।
ਉਹ ਦੇਖ ਲੈ ਕਿਵੇਂ ਮਸਤ ਵਾਂਗੂ ਆਉਂਦਾ ਤੁਰਿਆ।
ਉਹਦੇ ਗਾਲਾਂ ਕੱਢਦਾ ਹੁੰਦਾਗਾ।
ਅੱਛਾ, ਤੂੰ ਡਾਣਾ ਜਿਹਾ ਲਿਆ ਮਾੜਾ ਛਿੱਲ ਕੇ।
ਹੈਂ?
ਆ ਤੁਸੀਂ ਮੈਂ ਵੀ ਕਲੇਸ਼ 'ਚ ਫਸਾ ਕੇ ਰੱਖਤਾ ਤੁਸੀਂ।
ਕਪੈਣ ਰੋਕ ਲਈ ਐ।
ਹੁਣ ਮਸ਼ੀਨ ਚੱਲੀ ਜਾਣ ਦੇ ਕਿ ਰੋਕ ਦਈਏ?
ਚੱਲੀ ਜਾਣ ਦੇ, ਚੱਲੀ ਜਾਣ ਦੇ।
ਉਹ ਤੁਸੀਂ ਕਾਹਨੂੰ ਲੜਾਈ ਦੋਏ ਭਾਈ ਲਾ।
ਡੰਗ ਲੱਗੂਗੀ ਜੱਸੀ।
ਉਹ ਵੜ ਕੇ ਮਰ ਜਾਓਗੇ, ਮੈਂ ਤੁਹਾਨੂੰ ਦੱਸਾਂ।
ਮਰ ਜਾਣ ਦੇ, ਕੋਈ ਮਰੂਗਾ ਤਾਂ।
ਉਹ ਵੜ ਕੇ ਮਰ ਜਾਓਗੇ, ਰਹਿਣ ਦੇ ਕਾਹਨੂੰ ਤੁਸੀਂ।
ਥੋਡੀ ਦੀ ਡਾਂਗ ਓਏ, ਮਸ਼ੀਨ ਕਿਵੇਂ ਫੜ ਗਿਆ?
ਉਹ ਕਾਹਨੂੰ ਤੁਸੀਂ ਓਏ।
ਉਹ ਮਸ਼ੀਨ ਕਿਵੇਂ ਫੜ ਗਿਆ?
ਉਹ ਮੇਰਾ ਥਾਣੇ 'ਚ ਨਾਂ ਆਜੂ ਕੰਜਰ ਦੇ।
ਨਾ ਭੈਣ ਦਾ ਯਾਰ, ਨਾ ਭੈਣ ਦਾ ਯਾਰ,
ਕੋਈ ਨਾ। ਉਹ ਤੁਸੀਂ ਭੈਣ ਦੇ ਯਾਰੋ, ਇਹਨੂੰ ਕਿਉਂ ਵੱਢੋਗੇ ਤੁਸੀਂ?
ਸਾਡਾ ਭੈਣ
ਓ ਕਾਹਨੂੰ ਮੇਰਾ ਥਾਣੇ
ਕੁੱਤਾ ਯਾਰ, ਭੈਣ ਦਾ ਯਾਰ।
ਥਾਣੇ ਬਤਾਊਂ ਤੁਹਾਨੂੰ ਮੈਂ।
ਓ ਮਸ਼ੀਨ ਰੋਕ ਕੇ ਲਿਆਈ ਉਹਨੂੰ ਬੁਲਾ ਕੇ ਯਾਰ।
ਕਿਉਂ ਜੀ ਮਰੀ ਜਾਂਦਾ?
ਭੈਣ ਦਾ ਯਾਰ, ਨਾ ਮੇਰਾ ਸਾਡਾ ਬਾਹਲੇ ਕੰਮ ਕਰ ਦਿੱਤਾ।
ਤੁਸੀਂ ਇਹਨੂੰ ਬੰਨ ਲਓ ਮੈਨੂੰ ਯਾਰ।
ਉਰੇ ਕੰਮ ਥਾਣੇ ਤੈਨੂੰ ਮੈਂ।
ਕੁੱਟਦੇ ਕਾਹਨੂੰ ਹੋ ਤੁਸੀਂ?
ਨਾਲੇ ਤੁਹਾਡੀ
ਇਹਨੂੰ ਬੰਨ੍ਹ ਲਓ ਤੁਸੀਂ।
ਜਾ, ਜਾ ਭੈਣ।
ਓ ਮੈਂ ਤੁਹਾਨੂੰ ਰੱਸਾ ਲਿਆ ਦੇਣਾ, ਇਹਨੂੰ ਬੰਨ੍ਹ ਲਓ।
ਛੱਡ, ਛੱਡ।
ਖੜ ਜਾ ਤੂੰ।
ਖੜ ਜਾ।
ਓ ਜੀਜਾ।
ਭੈਣ ਦੇ ਯਾਰ ਦੇ, ਖੜ ਜਾ।
ਓ ਜੇ ਵੱਢਣੀ ਆ ਸੁਣੇ, ਇਹਨੂੰ ਬੰਨ੍ਹ ਲਓ।
ਭੈਣ ਦੇ ਯਾਰ ਦਾ।
ਓ ਇਹਨੂੰ ਬੰਨ੍ਹ ਲਓ, ਕਾਹਨੂੰ ਕੁੱਟਦੇ ਹੋ ਤੁਸੀਂ?
ਖਸਮ ਥਾਣੇ।
ਜੇ ਵੱਢਣੀ ਆ ਸੁਣੇ, ਹੁਣ ਪੰਗਾ ਲੈ ਲਿਆ।
ਮੇਰੇ ਕੰਬਾਈਨ ਉੱਪਰ ਦੀ ਚਾੜੋ ਭਾਈ।
ਭੈਣ ਚੋਦ ਨੂੰ ਬੰਨ੍ਹ।
ਕੰਬਾਈਨ ਉੱਪਰ ਦੀ ਚਾੜੋ ਮੇਰੇ।
ਬੰਨ੍ਹ ਇਹਨੂੰ ਭੈਣ ਚੋਦ।
ਕੰਬਾਈਨ ਚਾੜੋ ਮੇਰੇ।
ਬੰਨ੍ਹ ਇਹਨੂੰ, ਬੰਨ੍ਹ ਉਰੇ, ਬੰਨ੍ਹ ਭੈਣ।
ਓ ਤੁਸੀਂ ਬੰਨ੍ਹ ਦੋ ਇਹਨੂੰ, ਮਾਰ ਦੋਗੇ, ਤੁਹਾਡੇ ਗਲ ਪੈ ਜੂਗਾ ਇਹ।
ਰੋਕ ਕੇ ਦਿਖਾ ਵੀ ਭੈਣ ਦਾ।
ਤੁਸੀਂ ਇਹਨੂੰ ਬੰਨ੍ਹ ਦੋ। ਜੇ ਵੱਢਣੀ ਆ, ਨਾਲੇ ਮੇਰੀ ਮਸ਼ੀਨ ਥਾਣੇ ਜਾਊਗੀ ਯਾਰ।
ਨੂੰ ਬੰਨ੍ਹ ਇਹਨੂੰ।
ਮੈਂ ਤਾਂ ਸਿਆਪਾ ਕਰ ਲਿਆ ਤੁਹਾਡੇ ਪੰਗਾ ਲੈ ਕੇ।
ਬੰਨ੍ਹ ਇਹਨੂੰ।
ਇਹ ਪਤਾ ਹੁੰਦਾ ਮੈਂ ਤੈਨੂੰ।
ਤੈਨੂੰ ਤੇਰਾ ਨਾਂ ਧਰੂ ਥਾਣੇ ਚ।
ਓ ਮੈਨੂੰ ਕੀ ਪਤਾ ਸਾਲਾ ਰੌਲੇ ਦਾ ਬਹਾਨਾ ਇਹ।
ਥਾਣੇ ਚ।
ਭੈਣ ਚੋਦ ਥਾਪੜਾ ਮਾਰੂ ਤੈਨੂੰ ਨਾ ਉਹ ਹਾਂ।
ਓ ਕਾਹਨੂੰ ਦੱਸਿਆ ਯਾਰ। ਤੂੰ ਗੱਲ ਪਤਾ ਜੇ ਮੈਂ
ਭੈਣ ਚੋ 4 ਮਹੀਨਿਆਂ ਬਾਅਦ ਆਇਆ ਓਏ, 4 ਮਹੀਨਿਆਂ ਬਾਅਦ। ਆ ਦੇਖ ਲੈ ਭੈਣ ਦਾ ਖਸਮ ਕਲੇਸ਼ ਭੈਣ ਦਾ ਯਾਰ।
ਤੂੰ ਮੈਨੂੰ ਦੱਸ ਦਿੰਦਾ ਵੀ ਰੌਲੇ ਦਾ ਕੰਮ ਆ ਤੁਹਾਡਾ, ਮੈਂ ਕਾਹਨੂੰ ਆਉਂਦਾ ਵਿੱਚ ਫਸ।
ਵੱਢੋ, ਵੱਢੋ ਤੁਸੀਂ। ਵੱਢੋ, ਵੱਢੋ, ਮੈਂ ਮੈਂ ਦੇਖਦਾ ਕਿਵੇਂ ਰੋਕਦਾ, ਵੱਢੋ।
ਨਾਲੇ ਮੇਰੀ ਮਸ਼ੀਨ ਥਾਣੇ 'ਚ ਜਾਊ।
ਕੋਈ ਨਾ। ਥਾਣੇ 'ਚ ਤੈਨੂੰ ਕਚਹਿਰੀ 'ਚ ਮਿਲੂੰ ਤੈਨੂੰ ਮੈਂ ਹੁਣ।
ਓ
ਕਚਹਿਰੀਆਂ 'ਚ ਮਿਲੂੰਗਾ।
ਓਏ, ਓਏ, ਕੰਮ ਨਹੀਂ ਓਏ।
ਭੈਣ ਚੋਦ, ਭੈਣ।
ਓਏ ਕਾਹਨੂੰ ਤੂੰ ਜੱਸੇ, ਕਾਹਨੂੰ ਯਾਰ।
ਠੀਕ ਆ, ਤੂੰ ਬਾਰੀਆਂ ਤਾਂ ਨਹੀਂ ਪਈਆਂ ਤੇਰੇ?
ਭੈਣ ਦਾ ਖਸਮਾ, ਤੂੰ ਵੀ ਵਿੱਚ ਹੀ ਐ।
ਹਾਏ ਜੀਜਾ, ਮੈਂ ਨਹੀਂ ਵਿੱਚ, ਸੌਂਹ ਲੱਗੇ ਗੁਰਲੇਜ ਅਖਤਰ ਦੀ ਜੀਜਾ, ਮੈਂ ਨਹੀਂ ਕੁਛ ਕਿਹਾ ਤੈਨੂੰ।
ਵਿੱਚੇ ਤੈਨੂੰ, ਵਿੱਚੇ ਤੇਰੀ ਗੁਰਲੇਜ ਅਖਤਰ ਥਾਣੇ ਡਾਊਂਗਾ।
ਜੀਜਾ, ਕੀ ਕਰੀ ਜਾਨਾ?
ਮੇਰੇ ਸਾਲੇ ਤੈਨੂੰ ਅੱਗ ਲਾਊਂ।
ਓਏ ਜੀਜਾ, ਨਾ ਨਾ ਕਰੀ।
ਰਾਵਣ ਵਾਂਗੂ ਮਚਾਊਂ।
ਓ ਜੱਸੀ ਚਾਚਾ।
ਓਏ ਤੂੰ ਮੇਰਾ ਓਏ।
ਓ ਜੱਸੀ ਚਾਚਾ, ਉਰੇ ਆ।
ਹਾਂ? ਕੀ ਹੋ ਗਿਆ ਤੈਨੂੰ, ਕਿਉਂ ਕੰਮ ਵਧਾਈ?
ਜੱਸੀ, ਪਰਾਂ ਹੋ ਜਾ।
ਅੱਗ ਲਾਊਗਾ ਦੇਖੀ, ਅੱਗ ਲਾਊਗਾ ਇਹਨੂੰ। ਲੈ ਜਾ ਇਹਨੂੰ, ਟਾਲ ਕੇ ਲੈ ਜਾ, ਟਾਲ ਕੇ ਲੈ ਜਾ।
ਮਕਲਾਵਾ ਬਾਪਾ ਵਰਗਾ ਯਾਰ, ਸਾਡਾ ਤਾਂ ਸਾਰੀ ਉਮਰ ਹੋ ਗਿਆ ਆਹੀ ਰੰਡੀ ਰੋਣਾ, ਇਹ ਨਹੀਂ ਸੁਧਰਦਾ। ਜੀਜਾ। ਭੈਣ ਤੋਂ ਜੇਲ੍ਹ ਹੀ ਕੱਟ ਲਾਂਗੇ।
ਓ ਵਗ ਜਾ, ਲੈ ਜਾ ਇਹਨੂੰ, ਲੈ ਜਾ ਜੱਸੀ ਚਾਚਾ।
ਕਾਹਨੂੰ ਤੂੰ ਕਿਉਂ ਘਰੇ ਨੇ?
ਓਏ।
ਜੀਜਾ, ਜੀਜਾ, ਮੇਰਾ ਗਾਣਾ ਕਰਾ ਦੇਂਗਾ? ਤੈਨੂੰ ਛੁਡਾ ਦਿੰਨਾ ਮੈਂ।
ਭੈਣ ਕਢਾਵੇ ਤੇਰਾ ਗਾਣਾ ਖੜਕੇ ਓਏ। ਹੈਂ? ਆ ਖੋਲ ਪਹਿਲਾਂ ਮੇਰਾ ਸਾਲਿਆ।
ਫਿਰ ਮੇਰਾ ਥਾਣੇ 'ਚ ਨਾਂ ਤਾਂ ਨਹੀਂ ਧਰਦਾ?
ਓਏ ਤੇਰਾ ਨਾਂ ਤਾਂ ਨਹੀਂ ਧਰਦਾ ਥਾਣੇ 'ਚ ਮੈਂ।
ਪਹਿਲਾਂ ਸਹੁੰ ਖਾ ਮੇਰੇ ਵੀ ਮੇਰਾ ਥਾਣੇ 'ਚ ਨਾਂ ਨਹੀਂ ਧਰੇਗਾ।
ਮਟੀ ਵਾਲੇ ਬਾਬੇ ਦੀ ਸਹੁੰ ਲੱਗੇ, ਤੇਰਾ ਨਾਂ ਨਹੀਂ ਧਰਦਾ। ਖੋਲ ਭੈਣ ਚੋਦਾ, ਬਸ ਸੀਖ ਸਾਹਿਬ ਆ ਕੇ ਉਹ।
ਨਾ, ਨਾ, ਮੈਂ ਤਾਂ ਤੇਰੇ ਪੁੱਤਾਂ ਵਰਗਾ ਗਾ, ਖੋਲ ਦਿੰਨਾ।
ਚੋਦਾ 3 ਮਹੀਨਿਆਂ ਬਾਅਦ ਕਦੇ ਕਿੱਥੋਂ ਆ ਗਿਆ ਜੰਮ ਤੇ, ਖੋਲ ਇਹਨੂੰ।
ਆਈ, ਆਈ, ਪਿੱਛੇ ਮੁੜ ਕੇ ਨਾ ਝਾਕੀ ਜਾਉਣਿਆ, ਲੰਘ ਜਾ ਕੇਰਾਂ।
ਥਾਣੇ ਧਰੂ ਨਾਂ, ਥਾਣੇ ਮੇਰਾ।
ਮੇਰਾ ਤਾਂ ਨਹੀਂ ਧਰਦਾ, ਮੇਰਾ।
ਥਾਣੇ ਧਰੂ ਦੋਏ ਟੀਵੀ ਬੰਦੇ ਦਾ ਨਾਂ ਧਰੂ।
ਹਾਂ, ਹਾਂ, ਦੋਨਾਂ ਦਾ ਧਰਾਂਗੇ ਥਾਣੇ 'ਚ ਨਾਂ। ਜੀਜਾ, ਚੱਲ ਜੀਜਾ, ਚੱਲੀਏ ਥਾਣੇ 'ਚ ਨਾਂ ਧਰ ਕੇ ਆਈਏ।
ਅੱਧਾ ਘੰਟਾ ਹੋ ਗਿਆ ਬੈਠੇ ਨੂੰ, ਹਾਲੇ ਤੱਕ ਨਹੀਂ ਆਈ। ਹਾਂ, ਇਹਦੀ ਹੁਣ ਆ ਜਾਣੀ ਆ। ਚੱਲ ਤੂੰ।
ਭੈਣ ਦਾ ਨਾਂ ਵੀ ਧਰਾਂਗੇ ਥਾਣੇ 'ਚ।
ਓ ਭਾਗੂਆ, ਹਾਂ, ਆਇਆ, ਆਇਆ।
ਚਾਚਾ, ਤੈਨੂੰ ਕੋਈ ਕੰਮ ਨਹੀਂ ਹੈਗਾ ਯਾਰ? ਹੈਂ? ਜਿੱਥੇ ਅਸੀਂ ਦੀਂਹਣਗੇ ਉੱਥੇ ਹੀ ਹਾਕ ਮਾਰ ਦਿੰਦੇ, ਭਾਗੂਆ। ਮੇਰਾ ਸਾਲਾ ਕੁਲਫੀਆਂ ਵੇਚਣ ਆਇਆ।
ਕਾਹਨੂੰ ਤੱਤਾ ਹੁੰਦਾ?
ਤੱਤੇ ਨਾ ਹੋਈਏ, ਹੋਰ ਕੀ ਹੋਈਏ?
ਸਿਆਣਾ ਬੈਣਾ ਓਏ, ਐਂ ਨਹੀਂ ਬੋਲਦੇ ਹੁੰਦੇ।
ਬੜਾ ਇਹ ਦੇਸੀ ਪਰ ਭਾਗੂਆ ਜੀਰੀ ਆ ਓਏ।
ਤੇਰੇ ਕੋਲੇ ਕੌਣ ਭੈਣ ਕਢਾ ਗਿਆ ਓਏ?
ਨਾ, ਕਿਸੇ ਨੇ ਭੈਣ ਨਹੀਂ ਕਢਾਈ। ਆ ਜਾਂਦਾ ਸੀ ਜੱਸਾ ਜੀਰੀ ਲਈ ਮੰਡੀ ਕਣੀ, ਮਿਲਿਆ ਸੀ ਮੈਨੂੰ। ਨਾਲੇ ਤੂੰ ਤਾਂ ਕਹਿੰਦਾ ਸੀ ਭਾਗੂਆ, ਪਤਾ ਕਹਿੰਦਾ ਵੱਢਣ ਨਹੀਂ ਦਿੰਦਾ ਜੀਰੀ ਉਹਨਾਂ ਨੂੰ, ਉਹਨਾਂ ਮੰਡੀ 'ਚ ਵੀ ਡੇਗਦੀ ਹੋਣੀ ਜਾ ਕੇ ਓਏ, ਹੈਂ?
ਉਹ ਕਾਹਨੂੰ ਵੀਰਿਆ, ਉਹ ਤਾਂ ਜੱਸੇ ਦੀ ਬਹੂ ਮੇਰੇ ਪੈਰਾਂ 'ਚ ਡਿੱਗੀ ਯਾਰ।
ਆਓ ਖਾ।
ਹੋਰ ਚੁੰਨੀਆਂ ਨਾਲ ਮੇਰੇ ਪੈਰ ਘੁੱਟੇ, ਐ ਜੱਸਾ ਪੈਰੀਂ ਹੱਥ ਲਾਵੇ। ਅੱਛਾ। ਕਹਿੰਦਾ ਬਾਈ ਬਣ ਕੇ ਓਏ, ਕਹਿੰਦਾ ਵੱਡਾ ਭਾਈ ਐ ਤੂੰ ਮੇਰਾ, ਹੈਂ, ਪਿਓ ਵਰਗਾ ਐ। ਕਹਿੰਦਾ ਮੇਰੀ ਜੀਰੀ ਵੱਢ ਲੈਣ ਦੇ ਓਏ, ਫਸਲ ਆਈ ਪਈ ਐ, ਹੈਂ। ਹਾਂ। ਫਿਰ ਮੈਂ ਸੋਚਿਆ, ਮਹਾਂ ਚੱਲ ਕਾਹਨੂੰ, ਮਹਾਂ ਜੱਸਾ ਯਾਰ ਫਿਰ ਵੀ ਵਿਚਾਰਾ ਮਾਂ ਜਾਇਆ ਭਾਈ ਐ। ਅੱਛਾ। ਮਹਾਂ ਵੱਢ ਲੈ ਭਾਈ, ਕੋਈ ਗੱਲ ਨਹੀਂ। ਮੈਂ ਤਾਂ ਹੁਣ ਮੰਡੀ 'ਚ ਜਾਂਦਾ ਸੀਗਾ, ਮੰਡੀ ਦੀ ਢੇਰੀ ਤੇ ਬੈਠਣ ਵਾਸਤੇ। ਅੱਛਾ। ਨਿਆਣਾ ਉਹਨੂੰ ਪਤਾ ਨਹੀਂ ਝਾਰ ਝੂਰ ਵੇਚਣ ਦਾ।
ਇੱਧਰ ਕਿਹੜੀ ਮੰਡੀ ਆ ਭਾਗੂਆ?
ਕੀ ਕਰਦੇ ਸੀਗੇ ਉਹ?
ਹੈਂ?
ਹੱਥ ਲਾਉਂਦੇ ਸੀ ਆਪਣੇ, ਹੈਂ?
ਹਾਂ।
ਇਹਦਾ ਟਾਹਲੀ ਨਾਲ ਬੰਨ੍ਹ ਕੇ ਕੁੱਟਿਆ, ਕਿਹੜੀਆਂ ਧਰੀਆਂ ਨੇ ਪੈਰਾਂ 'ਚ ਚੁੰਨੀਆਂ, ਪਰਾਲੀ ਧਰੀ ਇਹਦੇ ਪੈਰਾਂ 'ਚ। ਜੱਸੇ ਨੇ ਬਹੁਤ ਵੱਢਿਆ ਗਾ ਚੱਪਲਾਂ ਨਾਲ।
ਪਰਾਲੀ ਕਾਹਤੋਂ ਰੱਖ ਲਈ ਓਏ?
ਕਹਿੰਦਾ ਫੂਕੂੰਗਾ ਇਹਨੂੰ, ਇਹਦਾ ਉੱਥੇ ਬੰਨ੍ਹ ਲਿਆ।
ਓਏ, ਇਹਦਾ ਰੌਣਾ ਏ।
ਹੱਗ ਜਾਂਦਾ।
ਸੱਚੀ ਗੱਲ ਤਾਂ ਫਿਰ ਸੱਚੀ ਆ, ਕਦੋਂ ਤੈਨੂੰ
ਸੱਚਾ ਸੱਚਾ ਬੰਦਾ ਭਾਗੂਆ, ਨਾ, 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 ਭਾਗੂ, ਭਾਗੂ। ਨਾ ਮਾਰ ਭਾਗੂਆ, ਨਾ ਮਾਰ। ਬੌਲਾ ਗਾ ਮਾਰਦਾ ਆ ਮੱਲਾ, ਇੱਧਰ ਆ ਜਾ।
ਜਿੱਥੇ ਜੀ ਇੱਧਰ ਆ ਜਾ। ਉੱਥੇ ਭੌਂਕ ਦੂਗਾ।
ਇੱਧਰ ਆ ਜਾ ਮੱਲਾ, ਇੱਧਰ ਆ ਜਾ। ਸੱਚਾ ਸੁੱਚਾ ਮੁੰਡਾ, ਸੱਚ ਬੋਲਦਾ, ਤੂੰ ਕਿਆ ਮਾਰਦਾ ਹੈ? ਕਹਿੰਦਾ ਪਾਉ ਧਰਦੀ ਆ ਚੁੰਨੀਆਂ ਪੈਰਾਂ 'ਚ, ਮੈਂ ਵੀ ਸੋਚਾਂ ਮੈਂ ਇਹ ਜਦੋਂ ਹੈ ਨਹੀਂ, ਹੈਂ? ਹਾਂ।
ਚੱਲ ਵੀਰੇ।
ਆ ਕੱਪੜੇ ਵੀ ਤੇਰੇ ਦੱਸਦੇ ਨੇ ਵੀ ਤੇਰਾ ਖਾਸਾ ਕੁਛ ਹੋ ਗਿਆ ਤੇਰੇ ਨਾਲ, ਲੈ। ਕਿਵੇਂ ਦੇਖ ਲਾ, ਲਿਬੜਿਆ ਪਿਆ।
ਆ ਜਾ ਓਏ, ਖੜਾ ਹੋ।
ਹੁਣ ਚੱਲਿਆ ਕਿੱਧਰ ਨੂੰ ਕੁੱਟ ਖਾ ਕੇ?
ਮੈਂ ਮੂੰਹ ਨਹੀਂ ਜਾਂਦਾ ਯਾਰ।
ਓਏ ਆ ਜਾ, ਤੂੰ ਤਾਂ ਗਵਾਹ ਹੈ ਉੱਥੇ ਦਾ।
ਮੈਂ ਮੂੰਹ ਨਹੀਂ ਦਿੰਦਾ ਗਵਾਹੀ, ਤੂੰ ਤਾਂ ਭਾਈ ਬੰਦਾ ਨਹੀਂ ਦੇਖਦਾ ਕਿ ਬੰਦਾ ਨਹੀਂ ਇਹਦੇ ਸਾਹਮਣੇ ਕੁੱਟਤਾ 2 ਟਕੇ ਦੇ ਬੰਦੇ ਮੂਹਰੇ।
ਮੈਂ ਕੰਨ ਤੇ ਮਾਰੂ, ਸਾਲਾ ਬਣਿਆ 2 ਟਕੇ ਦਾ।
ਆ ਜਾ ਪੁੱਤ।
ਮੈਂ ਨਹੀਂ ਜਾਂਦਾ ਯਾਰ।
ਮੈਂ ਤੇਰੀ ਕੈਸਟ ਕਰਾਉਂਗਾ, ਜਾ।
ਮੈਂ ਮਹਾਤ ਕਰਾਉਣਾ, ਮੇਰੇ ਦੀ ਚੜ੍ਹੀ ਜਾਂਦਾ ਹੈ।
ਤੇਰੀ ਰੀਲ ਕਰਾਉਂਗਾ ਮੈਂ। ਆ ਜਾ।
ਪੱਕਾ ਕਰਾਏਂਗਾ?
ਕਰਾਉਂਗਾ, ਜਾ।
ਵੱਡਾ ਸਦੀਕ। ਲੈ, ਆਉਂਦੀ ਆ ਚਰਨ। ਭਾਗੂ ਨੂੰ ਹਾਕ ਨਾ ਮਾਰ ਲਾਂ ਓਏ। ਜਾਣ ਦੇ ਮੇਰੇ ਸਾਲੇ ਨੂੰ, ਮੈਂ ਕੀ ਲੈਣਾ। ਉਹਦਾ ਮੰਜਾ ਮੁੰਜਾ ਲਾਈਏ ਅੰਦਰ, ਹੈ। ਕੱਲੀਏ ਆਉਂਦੀ ਆ। ਕਰਾਂ ਸੈੱਟ ਮੈਂ ਤਾਂ ਕੰਮ। ਆਹਾ।